ਇਹ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ, ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਸਾਡੇ ਤੋਂ ਵੀਡੀਓ ਬਣਾਉਣ ਤੋਂ ਗਾਲਾਂ ਨਿਕਲ ਜਾਂਦੀਆਂ ਨੇ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ ਤੇ ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਤੇ ਇਹ ਮੰਡੀਰ ਤੇ ਛੜੇ ਛਾਂਟਾਂ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਨਜ਼ਾਰੇ ਲੈਣ ਵਾਸਤੇ ਬਣਾਉਣੇ ਆ।
ਕਰੀ ਕੀ ਜਾਂਦਾ ਇਹ ਮੈਨੂੰ ਲੱਗਦਾ ਯਾਰ। ਆਹ ਕੀ ਕਰੀ ਜਾਂਦਾ, ਮਾਰਦੇ ਮਾਰਦੇ ਕਰੀ ਜਾਂਦਾ। ਆਹ ਕੀ ਕਰੀ ਜਾਂਦਾ ਭੈਣ ਦਾ ਖਾਸਮ ਯਾਰ। ਭਾਲਦਾ ਫਿਰ ਸੇਵਾ ਉਹ ਮੈਂ ਕਿਹਾ।
ਉਹ ਹੁੰਦਾ ਦੇਖੂ ਜਾਂ ਹੁਣ ਦੇਖੋ ਹੈ ਕਿ ਨਹੀਂ ਦੇਖ ਮੈਂ ਤਾਂ ਦੱਸ।
ਹਾਂ, ਕੀ ਓਏ?
ਕੀ ਹੋਇਆ?
ਕੁਜੀ ਕੁਜੀ।
ਕੁਜੀ ਕੁਜੀ।
ਆਟਾ ਪ੍ਰਾਂਤ ਚ ਗੁੰਨਿਆ ਪਿਆ। ਆਇਆ ਦੋ ਤੇ ਦਾ ਆਪਾਂ ਪਿਆਰ ਦੀਆਂ ਗੱਲਾਂ ਕਰੀਏ, ਮੇਰਾ ਕੱਲ ਦਾ ਮੰਨਿਆ ਪਿਆ।
ਠੀਕ ਹੈ ਨਾ?
ਉਹ ਮਤਲਬ ਗੱਲ ਕਰਦੇ ਆ, ਉਹ ਗੱਲ ਕਰਦੇ ਸੀ, ਮਤਲਬ ਗੱਲ ਕਰਦੇ ਸੀਗੇ। ਗੱਲ ਚੂਕੜੋ ਸੱਚ ਹੋਵੇ ਭਾਵੇਂ ਝੂਠ ਹੋਵੇ, ਮੈਂ ਤੈਨੂੰ ਇੱਕ ਦਿਨ ਸਾਰੀ ਕਹਿ ਲਾਂ। ਜੇ ਚੂਕੜੋ ਤੂੰ ਹਾਮੀ ਭਰ ਦੇਣਾ, ਤੇਰੀ ਕੋਡੀ ਕਰਕੇ ਲੈ ਲਾਂ।
ਹਾਂ।
ਹਾਂ, ਐਂ ਕੀ ਹੋ ਜਾ ਭਾਵੇਂ।
ਨਾ ਨਾ, ਐਂ ਕੰਮ ਨਹੀਂ।
ਉਹ ਕੁਝ ਨਹੀਂ ਹੁੰਦਾ।
ਬਸ ਭਕਾਈ।
ਹੋਰ ਲਿਆਈ ਗੁੜ ਚਾਹ ਜਵਾਕਾਂ ਨੂੰ, ਵਿਚਾਰਿਆਂ ਨੂੰ ਭੁੱਖੇ ਮਰ ਜਾਣਗੇ। ਆ ਕੌਣ ਆ? ਪਿੱਛੇ ਨੂੰ ਹੋ ਜਾ।
ਰਾਮ ਰਾਮ ਬਾਬਾ। ਮੀਰਪੁਰ ਵਾਲੇ ਬਾਬੇ ਦੀ ਜੈ ਹੋ, ਬਾਬੇ ਬਖਤੌਰ ਦੀ ਜੈ ਹੋ, ਬਾਬੇ ਬਖਤੌਰ ਦੀ ਜੈ ਹੋ, ਜੈ ਹੋ ਮੀਰਪੁਰ ਵਾਲੇ ਬਾਬੇ ਦੀ ਜੈ ਹੋ, ਜੈ ਹੋ, ਜੈ ਹੋ।
ਇੱਧਰ ਜੇ ਹੋ ਜਾ, ਇੱਧਰ ਨੂੰ ਹੋ ਜਾ, ਇੱਧਰ ਨੂੰ ਹੋ ਜਾ ਇੱਥੇ।
ਬਾਬਾ, ਜਿਹੜੀ ਤੂੰ ਆਖਿਆ ਸੀ ਸਾਡੀ ਕੋਠੀ ਪਾਰ ਹੋਈ ਵੀ, ਬਾਬਾ ਸਾਡੀ ਕੋਠੀ ਪਾਰ ਹੋ ਗਈ, ਵਧੀਆ। ਅਗਲੀ ਵਾਰ ਨਾ ਤੈਨੂੰ 10,000 ਤੇ ਲੱਡੂਆਂ ਦਾ ਡੱਬਾ ਚੜਾ ਕੇ ਜਾਊਂਗਾ ਮੈਂ।
ਅੱਛਾ ਸ਼ੇਰਾ, ਕੋਠੀ ਸੁੱਖ ਸੁੱਖ ਕੇ ਗਿਆ ਸੀ, ਪੈ ਗਈ।
ਹਾਂ ਬਾਬਾ, ਆਹ ਕੌਣ ਆ ਬਾਬਾ ਬੁੜੀ ਜੀ?
ਇਹ ਬੁੜੀਆਂ ਵੀ ਆ ਸਕਦੀਆਂ ਇੱਥੇ, ਹੋਰ ਕੀ ਭਾਵੇਂ ਬੰਦਿਆਂ ਦਾ ਤੇ ਠੇਕਾ ਲੈਤਾ ਗਾ, ਬੁੜੀਆਂ ਵੀ ਆ ਸਕਦੀਆਂ ਨੇ।
ਹਾਂ।
ਇਹ ਵੀ ਵਿਚਾਰੀ ਨੇ ਕੋਈ ਸੁੱਖ ਸੁੱਖੀ ਸੀਗੀ, ਇਹਦੀ ਵੀ ਪਾਰ ਹੋ ਗਈ।
ਅੱਛਾ। ਅੱਛਾ।
ਤੇ ਆਈ ਪੈਸੇ ਇੱਥੇ ਲਾਈ ਦੇਗੀ ਮੈਨੂੰ, 10,000 ਰੁਪਏ ਚੜਾ ਗਈ।
ਚੱਲ ਵਧੀਆ।
ਹੋਰ ਸੰਤਾਂ ਦਾ ਕੰਮ ਤਾਂ ਹੀ ਚੱਲੀ ਜਾਂਦਾ ਗਾ।
ਹਾਂ।
ਹੋਰ ਫਿਰ ਹੋਰ ਕੋਈ ਸੁੱਖ?
ਸੁੱਖਾ ਹੈ ਬਾਬਾ, ਕੋਈ ਨਾ।
ਤੇ ਸ਼ੇਰਾ ਜਿਹੜੀਆਂ
ਚੱਲ ਬਾਬਾ, ਮੈਂ ਸੁੱਕੂਗਾ ਕਦੇ ਫੇਰ ਸੁੱਕੂ।
ਰਾਮ ਰਾਮ ਬਾਬਾ।
ਰਾਮ ਰਾਮ।
ਜੈ ਬਾਬੇ ਮਿਰਪੁਰ ਵਾਲੇ ਬਖਤੌਰ ਦੀ ਜੈ, ਬਾਬੇ ਦੀ ਜੈ ਹੋ, ਬਾਬੇ ਮਿਰਪੁਰ ਵਾਲੇ ਬਖਤੌਰ ਬਾਬੇ ਦੀ ਜੈ ਹੋ।
ਜੈ ਹੋ, ਜੈ ਹੋ।
ਬਾਬਾ, ਜਿਹੜੀ ਗੱਲ ਕਹਿ ਦਿੰਦਾ ਮੂੰਹ ਚੋਂ ਪਾਰ ਹੁੰਦੀ ਆ ਉਹ। ਅਸੀਂ ਮੋਟਰ ਦੀ ਸੁੱਖ ਸੁੱਖ ਕੇ ਗਿਆ ਸੀਗਾ ਮੈਂ ਵੀ ਸਾਡੇ ਖੇਤ 'ਚ ਮੋਟਰ ਲੱਗ ਜੇ ਬਾਣ 'ਚ।
20 ਸਾਲ ਭਗਤੀ ਕਰੀ ਹੋਈ ਆ ਸ਼ੇਰਾ, 20 ਸਾਲ।
ਹਾਂ, ਜਿਹੜੀ ਚੀਜ਼ ਮੂੰਹ ਚੋਂ ਕਹਿ ਦਿੰਦਾ ਪਾਰ ਹੋ ਜਾਂਦੀ ਆ ਉਹ ਬਾਬਾ।
ਪਾਰ ਕਿਵੇਂ ਨਾ ਹੋਵੇ, ਸਾਧੂ ਸੰਤਾਂ ਦੇ ਆਲੇ ਬਚਨ ਨਹੀਂ ਜਾਂਦੇ।
ਹਾਂ ਹਾਂ ਬਾਬਾ, ਤੈਨੂੰ 10,000 ਰੁਪਇਆ, ਤੈਨੂੰ 20,000 ਹੀ ਚੜਾ ਕੇ ਜਾਊਂਗਾ ਬਾਬਾ ਮੈਂ ਅਗਲੇ ਸਾਲ, ਠੀਕ ਹੈ ਨਾ?
ਬਾਬਾ ਬੁੱਢੀ ਬਾਈ
ਤੇ ਆਉਣ ਦੇ ਫਸਲ ਜੀ ਇੱਕ ਹੋਰ, ਠੀਕ ਆ? ਤੈਨੂੰ 20,000 ਨਹੀਂ ਤੇਰੇ ਤੋੜ ਕੇ ਜਾਵਾਂ ਤੇਰਾ ਦਸੀ ਕੋਲ ਹੋਰ
ਸਾਨੂੰ ਤਾਂ ਘਰੋਂ ਮੰਗਾ ਕੇ ਲੱਤ ਪੈਰ ਤੋੜ ਕੇ ਜਾਵਾਂਗੇ ਫਿਰ ਅੱਜ।
ਲੰਨ ਤੋੜ ਲੋ ਸਾਲੇ, ਲੱਤ ਪੈਰ ਦੇ, ਲੱਤ ਪੈਰ ਜੋਗਰੇ ਹੈਗੇ ਆ ਭੈਣ ਦੀ ਮੈਂ।
ਅੜਦਾ ਪੈਣ ਦਾ।
ਤਾਂ ਵੱਡਾ ਬੈਲੀ ਕੇ ਨਹੀਂ ਮਾਰਦਾ ਸੀ, ਗੋਲੀਆਂ ਚਲਾਉਂਦਾ ਸੀ, ਪਿਸਤੌਲ ਲੈ ਪਿਸਤੌਲ ਦੇਖ ਚਲਾਉਂਦਾ ਸੀ, ਐ ਨਹੀਂ ਚੱਲਦਾ ਸਾਡੇ ਮੂਹਰੇ ਨਹੀਂ ਪਿਸਤੌਲ ਚੱਲਦਾ, ਠੀਕ ਆ ਨਾ?
ਹਾਏ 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 ਹਾਏ, ਆਇਓ ਬਾਈ ਓਏ, ਬਾਬੇ ਬਖਤੌਰ ਨੇ,
ਸਿੱਧੀ ਗੱਲ ਆ ਤੇਰੇ ਦੱਸ ਤੈਨੂੰ ਮੈਂ, ਸਾਡੇ ਮੂਹਰੇ ਪਿਸਤੌਲ ਚਲਾਏਗਾ?
ਹਾਏ ਲੱਤ ਟੁੱਟ ਗਈ।
ਆਇਓ ਬਾਈ, ਬਾਬੇ ਬਖਤੌਰ ਨੇ ਚਿੱਤੜਾਂ ਦੇ ਮਾਰਿਆ ਫਾਰ ਓਏ, ਇੱਕ ਪਾਸਾ ਪਾੜਤਾ ਓਏ। ਹਾਏ ਓਏ, ਹਾਏ ਹਾਏ ਓਏ, ਹਾਏ
ਮਰਦਾ ਭੈਣ ਦਾ ਖਸਮਾ, ਕੀ ਭਾਲਦਾ ਸੀ ਤੂੰ? ਚੱਤੜ ਦੇ ਫੈਰ ਮਰਵਾ ਲਿਆ ਜਿਹੜਾ। ਚੱਲ ਆ ਫੜੋ ਕਹਾੜੀ ਦੀ, ਮੈਂ ਲੈ ਕੇ ਜਾਣਾ ਇਹਨੂੰ ਚੱਕ ਕੇ।
ਹਾਏ ਹਾਏ ਓਏ, ਹਾਏ
ਸਾਰਾ ਦਿਨ ਕਰਤੂਤਾਂ ਭੈਣ ਦੇ ਖਸਮਾਂ ਦੇ ਕਰੀ ਜਾਂਦੇ ਰਹਿਣਗੇ।
ਹਾਏ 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 ਹਾਏ।
ਚੱਲ ਅਲੇ ਉਹਦੀ ਉਹਨੂੰ ਆਸ਼ਕਣੀ ਨੂੰ ਵੀ ਦੱਸ ਕੇ ਆਉਣਾ ਪੁੱਛੂ ਬੜੋ ਨੂੰ ਆਇਆ ਸੀ ਤਾਂ, ਠੀਕ ਆ? ਜਾਂ ਉਹਨੂੰ ਕਰ ਲਾ ਦਾਖਲ ਦੁਖਲ, ਲੈ ਲਾ ਉਹਦੀ ਸਾਰਨੀ ਸੂਰਨੀ ਕੋਈ ਕਿਸ ਅਸੀਂ ਸਾਡੇ ਵਾਲਾ ਦਾਖਲ ਕਰਦੇ ਹਾਂ ਤਾਂ ਆਈ ਮਾਰਾਂਗੇ ਅਸੀਂ ਤਾਂ, ਜਦੋਂ ਪੈਸੇ ਨਹੀਂ ਦਿੰਦਾ ਸਾਡੇ, ਅਸੀਂ ਉਹਨੂੰ ਦਾਖਲ ਕਰਦੇ ਹਾਂ ਸਾਡੇ ਵਾਲੇ ਨੂੰ।
ਬਸ ਆਹੀ ਵਾਰ ਕੱਢਣਾ ਸੀ ਤੁਸੀਂ, ਬਸ ਮਾਰਤੇ, ਆਹੀ ਵਾਰ ਕੱਢਣਾ ਸੀ। ਮਾਰ ਜਾਵੇ, ਮਾਰ ਜਾਵੇ।
ਆਏ ਹੁਣ ਗਾਂਟ ਤੇ ਖਾ ਕੇ ਸੁੱਖ ਹੈ। ਅਸੀਂ ਤਾਂ ਆਦੇ ਜਵਾਕ ਪਾਲਦੇ ਸੀ, ਹੁਣ 6 ਮਹੀਨੇ ਵਿੱਚ ਹੀ ਅੱਗੀ ਜਾਊਗਾ। ਹੁਣ ਗਾਂਟ ਤੇ ਖਾ ਕੇ ਸੁੱਖ ਹੈ। ਲੱਭਦੀ ਆ, ਚਲੋ ਉਹਨੂੰ ਮਾਰ ਤੇ ਆਵੇ। ਛੇਤੀ ਛੇਤੀ ਜਾਂਦੇ ਆ, ਕਿਤੇ ਮਾਰਨ ਨਾ ਜਾਵੇ। ਚਲ ਵਧੀਆ, ਚੱਲ ਫਿਰ ਮੈਨੂੰ ਖਰਚਾ ਪਾਣੀ ਤਾਂ ਦੇਵੇਂ।
ਦੇ ਦੂੰ, ਉਹਦੇ ਨਾਲ ਨਾ ਭੱਜ ਕਿਤੇ। ਕਾਲਾ ਭੈਣ ਦਾ ਲੰਨ ਜੱਟ ਬੈੜ ਭੈੜਾ ਉਹ ਆਪਾਂ ਦੇਖਦੇ ਹਾਂ, ਉਹ ਪਿਆ ਕਰ ਲੈਂਦੇ ਹਾਂ। ਹੋਰ ਵਧੀਆ ਐਵੇਂ ਤਾਂ ਨਹੀਂ ਕਾਇਦਾ ਉਤਰਿਆ। ਨਾਲੇ ਉਧਰੋਂ ਵੀ ਆਏ, ਇਹਨਾਂ ਨੂੰ ਪਤਾ ਲੱਗ ਗਿਆ ਜੀ, ਫੇਰ ਸਾਨੂੰ ਤੰਗ ਕਰਨਗੇ।
ਕੀ ਭਾਲਦਾ ਇਹਦੇ ਕੋਲੇ ਯਾਰ? ਕੀ ਕਰੀ ਨਾ ਓਏ?
ਕੀ ਗੱਲ ਹੈ ਬਾਬਾ ਇੱਥੇ?
ਹੈਂ,
ਕੀ ਕਰਦੇ ਹੋ?
ਕੁਛ ਨਹੀਂ, ਇਹ ਤਾਂ ਤਵੀਤ ਲੈਣ ਆਈ ਸੀ।
ਇੱਥੇ ਕਿਹੜੇ ਤਬੀਤ ਦੀ ਇਹਨਾਂ ਨੂੰ ਤੂੰ?
ਤੂੰ ਵੀ ਤੇ ਮੈਂ ਤਾਂ ਤਵੀਤ ਲੈਣ ਆਈ ਸੀ ਆਪਦੇ
ਤਵੀਤ ਆ ਦੇਖ ਇਹਦੇ ਹੱਥ 'ਚ।
ਇੱਥੇ ਕਿਹੜੇ ਤਬੀਤ ਲੈਣੀ ਆ? ਉੱਥੇ ਡੇਰੇ 'ਚ ਬਹਿ ਕੇ ਲਿਆ ਕਰ ਤਬੀਤ, ਉਰੇ ਕੀ ਭਾਲਦੀਆਂ?
ਓਏ ਡੇਰੇ 'ਚ ਕੀ ਇੱਥੇ ਇਸ ਤਾਂ ਡੇਰੇ ਸੀ।
ਕੱਲੀ ਬੁੜੀ ਆਣ ਲੈ ਹੈਂ?
ਕੱਲੀ ਬੁੜੀ ਹੈਗੀ
ਕੱਲੀ ਬੁੜੀ ਨੂੰ ਕੀ ਮੈਂ ਬੁੰਡ ਮਾਰ ਲਈ?
ਇਧਰ ਆ ਕੇ ਖੜੋ ਓਏ। ਓਏ ਭੈਣ ਦੇ ਕੰਮ ਦਾ ਦੇਖ ਕਰਦਾ ਸੀ, ਪਤਾ ਗਲੇ ਖੀਰੇ ਵਰਗਾ ਧਰੀ ਜਾਂਦਾ ਇੱਥੇ ਤੇ।
ਬਸ ਯਾਰ ਧੱਕਾ ਓਏ ਸਾਲਾ ਸਬਜ਼ੀ ਦਾ।
ਹੋਰ ਇੱਥੇ ਕੀ ਭਾਲਦਾ ਦੱਸ?
ਬਾਬਾ ਤਵੀਤ ਲੈਣ ਆਈ ਸੀ।
ਅਰੇ ਬਾਬ ਜੋ ਭੈਣ ਦੇ ਨੰਨ ਤੇ।
ਐ ਕਿ ਮੈਂ ਮਾਰਦਾ ਇੱਕ ਮੈਂ ਗੜਾਸੀ ਲੈਂਦੀ ਨੀ ਅੱਜ।
ਨਾ ਯਾਰ ਬਾਬਾ।
ਇਹਦਾ ਕਰਦੇ ਲਾਏ ਦੇਖ ਭਾਈਦਾ ਹੁਣ।
ਬਾਬਾ ਕਿੱਧਰ ਜਾਂਦਾ ਹੁਣ?
ਮੈਂ ਆਪਦੇ ਉੱਥੇ ਜਾਣਾਗਾ ਧੂਣੇ ਤੇ।
ਜਾਨਾ ਉੱਥੇ ਉਰੇ ਕਿ ਸੰਤਨਾ ਫੜਨਾ ਇਹ ਤੋਂ।
ਹੁਣ ਤਾਂ ਤੁਰ ਕੇ ਹੀਰੇ ਵਰਗਾ
ਅਰੇ ਪਿੰਡ ਚ ਕਢਾਓ ਬਾਬੇ ਨੂੰ।
ਨਾ ਫੜਨਾ।
ਇਹਨੂੰ ਤੂੰ ਲਿਜਾ ਕੇ ਉੱਥੇ ਛੱਡਿਆ ਆ, ਇੱਥੇ ਵੀ ਤੂੰ ਬੰਦ ਭਾਲ ਦਾਂਗਾ।
ਬਾਬੇ ਨੂੰ ਪਿੰਡ ਚ ਕਢਾਓ।
ਬਾਬੇ ਨੂੰ ਪਿੰਡ ਚ ਕਢਾਓ ਬਈ। ਕਰਤੂਤਾ ਕਰਦਾ ਫਿਰਦਾ, ਭੈਣ ਸ਼ਰਮ ਨਹੀਂ ਆਉਂਦੀ, ਚਿੱਟੇ ਆ ਰਹੇ ਨੇ ਇਹਦੇ। ਇਹਨੂੰ ਪਿੰਡ ਚੋਂ ਕੱਢਣ ਵਾਲਾ ਹੈਗਾ, ਇਹਨੂੰ ਕਿੱਥੇ ਰੱਖਿਆ ਗਿਆ ਇਹਨੂੰ? ਵੱਡੇ ਕਿਹੜਾ
ਆਇਨੂੰ ਫੜ।
ਇਹਦੀ ਇਹ ਪ੍ਰਾਹੁਣੇ ਕੋਲ ਲੱਗ ਜਾਵੇ ਇਹਨੂੰ ਨਾਲੇ।
ਸਾਧੂ ਆ ਇਹ? ਇਹ ਪਿੰਡ ਨੂੰ ਫੇਲ ਕਰਦਾ, ਕੋਈ ਪਿੰਡ ਦੀਆਂ ਕੁੜੀਆਂ ਬੁੜੀਆਂ ਛੇੜਦਾ ਏ।
ਇਹਦੇ ਇਹਦੇ ਪ੍ਰਾਹੁਣੇ ਕੋਲ ਲੈ ਕੇ ਜਾਵਾਂਗੇ।
ਮੈਨੂੰ ਲੱਗਦਾ ਚੂਕੜੋ ਦੀ ਘਰ ਵਾਲੀ ਨੂੰ ਦੱਸਣ ਵਾਲਾ ਹੈਗਾ।
ਮੇਰੀ ਕੀ ਬੁੰਡ ਮਾਰ ਲਈ, ਮੈਂ ਤਾਂ ਬਾਹਲੀ ਵੱਡਾ ਬੜਾ ਸੀ।
ਹੋਰ ਚੂਕੜੋ ਦੇ ਘਰ ਵਾਲੇ ਨੂੰ ਦੱਸਣ ਵਾਲਾ ਹੈਗਾ, ਇਹਦੀ ਕਟਵਾਉਣ ਵਾਲੀ ਇਹਦੀ।
ਚੁੱਕੜੇ ਘਰ ਵਾਲੇ ਨੂੰ ਦੱਸਿਆ ਨੀ ਚੁਕੜੋ ਦੇ ਪ੍ਰਾਹੁਣੇ ਨੂੰ ਦੱਸਿਆ ਸੀ।
ਤੇਰੇ ਬਾਲਾ ਵੱਡਾ ਤੇਰਾ ਮਾਰ ਕੇ।
ਮੇਰਾ ਚੇਲਾ ਵੀ ਉੱਥੇ ਬੈਠਾ ਹੋਇਆ ਤਾਂ ਉਹ ਹੋ ਗਿਆ, ਮੇਰਾ ਚੇਲਾ ਵੀ ਆ ਗਿਆ ਕੁਰਨ ਜੀ ਤੋਂ।
ਵਿੱਚ ਹੀ ਤੇਰੇ ਚੇਲੇ ਦੇ ਪੈਣੀ ਆ, ਵਿੱਚ ਹੀ ਤੇਰੇ ਪੈਣੀ ਆ। ਭੈਣ ਦਾ ਕਰਮਾ ਚੇਲਾ ਵੀ ਵੱਡੇ ਉਜਾਲਾ ਰੱਖਿਆ ਤੂੰ, ਵੱਡੇ ਸੰਤ ਵਾਲਾ ਰੱਖਿਆ ਚੇਲਾ ਵੀ।
ਉੱਥੇ ਨਾ ਝੂਕੜੋ ਬਾਗੀ ਮੇਰੇ ਕੋਲੇ, ਉੱਧਰ ਵਗ ਗਿਆ ਸੀ ਮੈਂ ਪਰਲੇ ਆਪਣੇ ਪਾਸੇ, ਉੱਧਰ ਮਗਰਲੇ ਪਾਸੇ।
ਆਹ ਤਵੀਤ ਲੈਣੇ ਆਈ ਸੀ।
ਇਹ ਤਵੀਤ ਲੈਣਗੇ ਤੇ ਇਹ ਕਹਿੰਦੇ ਤੂੰ ਮਾੜਾ ਹੀ ਆ ਇਹਦੇ ਨਾਲ।
ਮਾੜਾ ਭੈਣ ਦੇ ਖਸਮਾਂ ਦਾ ਕੀ ਕਰਦਾ ਫਿਰਦਾ ਸੀ ਤੂੰ ਉੱਥੇ ਓਏ?
ਹਾਂ, ਕੀ ਕਰਦਾ ਫਿਰਦਾ ਸੀਗਾ?
ਤੂੰ ਬੈਠੇ ਸੀ ਤਾਂ
ਹੋਰ ਭੈਣ ਦੇ ਖਸਮਾਂ ਵਾਲਿਆਂ ਦੇ ਉਹ।
ਮੋਬੇ ਮੋਬੇ ਵਾਲੀਆਂ ਗੱਲਾਂ ਕਰਦਾ ਸੀ ਨਾਲ ਤੂੰ ਬਤਾਰੀ ਨਾਲ।
ਬੈਠੇ ਸੀ ਊਂ।
ਹੋਰ ਕੀ ਨਾ ਹੋਣਾ ਇਹਦੇ ਚੇਲੇ ਦਾ ਵੀ ਇਲਾਜ ਕਰਨਾ ਵਾ,
ਚੜਾਓ ਪਿੰਡ ਚ ਇਹਨੂੰ ਵਾਲੇ।
ਕਿਵੇਂ ਵਾਲ ਚੇਲੇ ਦੇ
ਚੇਲੇ ਦਾ ਵੀ ਇਲਾਜ ਕਰਨਾ ਲੱਗਦਾ।
ਚਲੇ ਨੂੰ ਚੜਾਓ।
ਹੁਣ ਮਾਰਨਾ ਡਾਂਗ ਗਾਂਟ ਤੇ ਭੈਣ ਦੇ ਲੌੜਾ ਦੇ। ਹਾਂ,
ਭੈਣ ਦੀ ਨੇ ਅੰਤਾ ਕਮਲੇ ਦਾ ਚੇਲੇ ਦਾ ਵੀ ਕਰ ਲੈ ਇਲਾਜ ਮੈਨੂੰ ਲੱਗਦਾ। ਇਹਦੀ ਪੱਟੋ ਭੈਣ ਦੇ ਖਸਮ ਦੇ ਦੀ ਤੇ ਲਾ ਚੂਕੜਾਂ ਨੇ ਵੀ ਸ਼ਰਮ ਲਾ ਰੱਖੀ ਆ।
ਉਹ ਤੁਹਾਡੀ ਭੈਣ ਦੀ।
ਇਹਦੀ ਕੁੱਟ ਕੁੱਟ ਭੈਣ ਦੇ ਖਸਮ ਦੇ ਦੀ ਇਹਦੀ। ਭੈਣ ਦੇ ਬਾਉਲ ਸ਼ਰਮ ਹੀ ਲਾ ਰੱਖੀ ਨੇ। ਇਹਨੇ ਸੰਗ
ਇਹ ਵਾਰੀ
ਲੈ ਖੋਲ ਕੰਨ ਚੂਕੜੋ ਦਾ ਕੀ ਭਾਲਦਾ ਭੈਣ ਦਾ? ਲੈ ਚੂਕੜੋ ਨੂੰ ਕੀ ਭਾਲਦਾ ਓਏ? ਇਹਦੇ ਡਾਂਗ ਲਾ ਓਏ ਇਹਦੇ।
ਉਹ ਤੇ ਲਿਆ ਭੈਣ ਦਿਆ ਲੰਨਾ ਹੋ ਤੁਹਾਡੀ ਮੈਂ ਭੈਣ ਦੀ ਲੰਨ। ਭੈਣ ਦਿਆ ਲੰਨਾ, ਵੱਡੇ ਲੰਨ ਲੈ ਤੇ ਕੁਝ ਹੋਇਆ ਨਹੀਂ ਹੋਇਆ।
ਨਾ ਬਾਬਾ, ਮੈਂ ਇੱਕ ਦੇ ਮਾਰੀ ਡਾਂਗ।
ਕਿਹਦੇ ਮਾਰੀ ਗਾਂਡ ਤੂੰ? ਤੇ ਕੁਝ ਵੀ ਨਹੀਂ ਹੋਇਆ।
ਉਹ ਡਾਂਗ, ਉਹ ਡਾਂਗ।
ਮੈਂ ਤਾਂ ਤੇਰੀ ਸ਼ਾਇਦ ਤੇ ਵੀ ਬੁੰਡ ਕਟਵਾਲੀ ਸੀ।
ਕੋਈ ਨਾ, ਫੇਰ ਆਉਣ ਦੇ ਉਹਨਾਂ ਨੂੰ।
ਹੋਰ ਹੁਣ ਕੀ ਲੈਣ ਆਉਣਗੇ? ਹੁਣ ਤਾਂ ਹੈਗੀ ਆਪਣੇ ਹੱਥ 'ਚ।
ਬੱਕਰੀ ਦੇ ਲਾਲਾਂ ਲੈ ਬਾਹਰ ਤਾਂ ਕਰਨਗੇ ਕੋਈ। ਜਾਣਿਆ ਨਹੀਂ ਭਾਂ ਦਾ ਲੰਨ, ਮੈਨੂੰ ਲੱਗਦਾ ਦੇਖਦੇ ਬਹਿ ਤਾਂ ਗਏ ਭਾਂ ਦੇ। ਲੱਗਦਾ ਬਹਿ ਲੱਗਦੀ ਹੈ ਕੋਈ ਮੈਨੂੰ ਤਾਂ। ਬਾਂਹ ਤਾਂ ਠੀਕ ਆ, ਚੇਲਾ ਚੇਲਾ ਪਾ ਰਿਹਾ ਚੇਲਾ ਤੂੰ ਇਹਨੂੰ ਵੀ ਦਵਾਈ ਕਰਨੀ ਪਊਗੀ। ਚੱਲ ਕੱਲ ਨੂੰ ਕਹਿੰਦੇ ਆ ਜਵਾਕ ਜੇ ਨੂੰ ਵੀ ਦਵਾਈ ਦਵੂਈ ਫੜ ਲਿਆ ਆੜਤੀਆਂ ਤੋਂ।
ਖੜ ਜਾ ਬਾਈ, ਜ਼ੋਰ ਜਾ ਲਾ ਕੇ ਕੱਢ, ਜ਼ੋਰ ਜਾ।
ਆਹ ਕਿਹੜੇ ਬੋਲੀ ਜਾਂਦੇ ਨੇ?
ਬਾਈ, ਜ਼ੋਰ ਜਾ, ਜ਼ੋਰ ਜਾ ਲਾਉਣਾ ਪੈਂਦਾ ਬਾਈ।
ਭੈਣ ਦੇ ਲੰਨ ਕਿਹੜੇ?
ਹਾਂ ਬਾਈ, ਹਾਂ, ਜ਼ੋਰ ਜਾ ਕੱਢ ਦੇ ਬਾਈ। ਹਾਂ ਬਾਈ, ਜ਼ੋਰ ਜਾ ਲਾ ਕੇ ਆਉਂਦੇ।
ਉਹ ਭੈਣ ਦੇ ਲੰਨੋ ਕਿਹਦੇ ਓਏ?
ਅੱਖ ਫੜਾ ਗਿਆ।
ਕਿਹਦੇ ਤੁਸੀਂ ਓਏ?
ਮੈਂ ਤਾਂ ਤਾਇਆ ਰੋਡੇ ਕਾ ਨਾ ਰੋਡੇ ਕਾ ਦੋਤਾ ਆਇਆ।
ਹੈਂ, ਉਹ ਜਗ੍ਹਾ ਤੋਂ ਤਾਂ ਇੱਥੇ ਕੀ ਕਰਦੇ ਤੁਸੀਂ?
ਅਸੀਂ ਤਾਂ ਬਾਹਰ ਬੈਠੇ ਸੀ ਬਾਬਾ।
ਹੱਗਣਾ ਸੀ।
ਇੱਥੇ ਨਾ ਕੋਈ ਟੱਟੀ ਨਾ ਟੱਪਾ, ਭੈਣ ਦੇ ਲੰਨੋ ਕੁਛ ਕਰਦੇ ਹੋ।
ਓਏ ਆਈ ਹੁਣ ਸੀ ਤਾਇਆ, ਤੂੰ ਤਾਂ ਮੰਗਰੀ ਆ ਗਿਆ, ਤੂੰ ਤਾਂ ਬੜਕਾਂ ਬਣਦਾ ਫਿਰਦਾ ਗਾ।
ਬਿੜਕਾਂ ਕੀ? ਤੇਰਾ ਨਾਂ ਕੀ ਆ?
ਜੋ ਮੇਰਾ ਨਾਮ ਤਾਂ ਜੋਧਾ ਹੈਗਾ।
ਹਾਂ, ਕੰਮ ਤਾਂ ਜੋਧਿਆਂ ਵਾਲੀ ਕਰੇ ਇਹ ਹਨਾ। ਆ ਕੰਮ ਤਾਂ ਜੋਧਿਆਂ ਵਾਲੀ ਨੇ ਭੈਣ ਦੇ।
Oh, no, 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 no.
Sat Sri ਅਕਾਲ ਤਾਂ ਹੈਗਾ, ਮੈਂ ਤੈਨੂੰ ਆਖੀ ਵੀ ਤੇਰਾ ਅੱਜ ਬਹਿ ਜਾ ਸੀਟ ਤੇ, ਸੀਟ ਟਰੈਕਟਰ ਖੜਾ ਨਾ ਕਰ ਦੇ ਕਿਤੇ।
ਬਹਿਣਾ ਬਹਿਣਾ ਚੱਲ। ਨਾ ਨਾ, ਖੜਾ ਨਹੀਂ ਕਰਦੇ।
ਆ ਕਿਤੇ ਦੇਖੀ ਜਿਹੜਾ ਉੱਤੇ ਆ ਜੇ,
ਇੰਨਾ ਦਾ ਹਿਸਾਬ ਹੀ ਨਹੀਂ ਤਾਂ ਅਸੀਂ ਤਾਂ ਇੱਥੇ ਦੋ ਵਾਰੀ ਗੇੜੇ ਹੀ ਦੇ ਲਾਂਗੇ।
ਉੱਤੇ ਨਾ ਆ ਜੇ ਕਿਤੇ, ਖੜਾ ਕਰ ਲੈ।
ਨਹੀਂ ਨਹੀਂ, ਐਡਾ ਨਹੀਂ ਕਰਦੇ।
ਦੇਖ ਲਓ ਸ਼ੇਰਾ ਚਲਾ ਕੇ।
ਉਹ ਸਤਿ ਸ੍ਰੀ ਅਕਾਲ ਤਾਂ ਤੂੰ ਕਾ ਦੂਜੀ ਵਾਰੀ
ਸ੍ਰੀ ਅਕਾਲ ਤਾਂ ਕੋਈ ਨੀ, ਕਿਤੇ ਊਂ ਨਾ ਭੈਣ ਦੇ ਲੰਨੋ ਖੜਾ ਕਰ ਲੋ, ਐ ਖੜਾ ਹੋ ਜਾਂਦਾ ਇਹ।
ਖੜਾ ਹੋ ਜਾਂਦਾ ਹੈ। ਇਹੋ ਜਿਹਾ ਕੰਮ ਨਹੀਂ ਕਰਦੇ ਤਾਂ ਇਹ।
ਭੈਣ ਦੀ ਬੋਲਦੇ ਇਹਨੂੰ ਅਕਲ ਨਹੀਂ ਮੌਜਰੀ, ਭੈਣ ਦੇ ਲੰਨਾਂ ਨੂੰ ਖਾ ਲੈ ਬਣੇ ਤੇ ਚਲਾਉਣ ਜਾਣਦੇ ਨੇ ਉਹ ਭੈਣ ਦੇ ਲੰਨੋ ਜਾਣਦੇ ਨੇ ਉਹ ਲੈ। ਆ ਭੈਣ ਦੇ ਲੰਨੋ ਮਾਨਸਾ ਨੂੰ ਧੱਕਦਾ ਭੈਣ ਦੇ ਲੰਨਾਂ ਨੂੰ। ਉਹ ਭੈਣ ਦੇ ਲੰਨੋ ਫੱਟੇ ਵਾਲੀ ਆ ਨਾ ਪਿਓ, ਉਹ ਫੱਟੇ ਵਾਲੇ ਆ ਨਾ ਪਿਓ, ਫੱਟੇ ਵਾਲੇ ਆ, ਫੱਟੇ ਵਾਲੇ। ਉਹ ਭੈਣ ਦੇ ਲੰਨਾਂ ਮੰਨਣਾ, ਉਹ ਭੈਣ ਦੇ ਲੰਨ ਕਿਹੜੀ ਸੜਕ ਪਾਲੇ ਇਹਨਾਂ ਨੇ ਓਏ। ਮੈਨੂੰ ਤਾਂ ਲੱਗਦਾ ਮੇਰੇ ਸਾਲੇ ਝਰੀਰ ਨੂੰ ਜਾਂਦੇ ਨੇ ਇਹ ਓਏ।